ਮੇਰੇ ਕੁਝ ਗਮ ਉਧਾਰੇ ਲੈ ਕਿਤਾਬ ਦੇ ਵਿੱਚੋਂ ਮੇਰੀ ਅਗਲੀ ਕਵਿਤਾ ਪੇਸ਼ ਹੈ ਤੁਹਾਡੇ ਸਾਹਮਣੇ।
ਮੈਨੂੰ ਦਬਾ ਕੇ ਨਾ ਰੱਖ, ਮੈਂ ਆਜ਼ਾਦ ਪਰਿੰਦਾ ਹਾਂ। ਮੈਂ ਉੱਡਣਾ ਏ, ਜਾਣਾ ਏ, ਪਹੁੰਚਣਾ ਏ ਆਪਣੀ ਮੰਜ਼ਿਲ ਤੱਕ, ਕਿਉਂਕਿ ਮੈਂ ਜ਼ਿੰਦਾ ਹਾਂ। ਮੈਨੂੰ ਦਬਾ ਕੇ ਨਾ ਰੱਖ, ਮੈਂ ਆਜ਼ਾਦ ਪਰਿੰਦਾ ਹਾਂ। ਕੈਦ ਵਿੱਚ ਰੱਖ ਤੂੰ ਮੈਨੂੰ ਵੱਟੇ ਘੂਰੀ ਐਂ, ਪਾਉਣ ਲਈ ਮੈਨੂੰ ਪਰ ਤੇਰਾ ਪਿਆਰ ਜ਼ਰੂਰੀ ਐ। ਇਹੀ ਮਸ਼ਵਰਾ ਮੈਂ ਤੈਨੂੰ ਹਰ ਵਾਰ ਦਿੰਦਾ ਹਾਂ, ਮੈਨੂੰ ਦਬਾ ਕੇ ਨਾ ਰੱਖ, ਮੈਂ ਆਜ਼ਾਦ ਪਰਿੰਦਾ ਹਾਂ। ਤੈਨੂੰ ਕਦੇ ਨਾ ਮੈਂ ਪਾਉਂਦਾ ਜੇ ਚਾਹੁੰਦਾ ਨਾ ਹੁੰਦਾ, ਤੇਰੇ ਨਾਲ ਧੱਕਾ ਵੀ ਫੇਰ ਕਰਦਾ ਜੇ ਨਿਭਾਉਂਦਾ ਨਾ ਹੁੰਦਾ। ਹੁਣ ਲੋਕਾਂ ਅੱਗੇ ਕਹਿਨੀ ਐਂ ਕਿ ਮੈਂ ਹੀ ਦਰਿੰਦਾ ਹਾਂ, ਮੈਨੂੰ ਦਬਾ ਕੇ ਨਾ ਰੱਖ, ਮੈਂ ਆਜ਼ਾਦ ਪਰਿੰਦਾ ਹਾਂ। ਕਮੀ ਮੇਰੇ 'ਚ ਬਹੁਤੀ ਤਾਂ ਥੋੜ੍ਹੀ ਤੇਰੇ 'ਚ ਵੀ ਹੋਣੀ ਐ, ਕਿਉਂ ਜੱਗ ਜ਼ਾਹਰ ਕੀਤਾ ਜੇ ਮੇਰੇ ਨਾਲ ਹੀ ਨਿਭਾਉਣੀ ਐ। ਤੇਰੇ ਅੱਗੇ ਤੇ ਲੋਕਾਂ ਅੱਗੇ ਮੈਂ ਹੋਇਆ ਸ਼ਰਮਿੰਦਾ ਹਾਂ, ਮੈਨੂੰ ਦਬਾ ਕੇ ਨਾ ਰੱਖ, ਮੈਂ ਆਜ਼ਾਦ ਪਰਿੰਦਾ ਹਾਂ। ਮੁੱਠੀ ਵਿੱਚ ਪਾਣੀ ਨੂੰ ਰੱਖਣਾ ਦੱਸ ਕਿੰਨਾ ਕੁ ਸੌਖਾ ਸੀ, ਸੰਭਲ ਜਾਂਦੀ ਤੇਰੇ ਲਈ ਇਹ ਆਖਰੀ ਮੌਕਾ ਸੀ। ਦੇਵ ਨੂੰ ਦੁੱਖਾਂ ਦਾ ਤੂੰ ਬਣਾ ਦਿੱਤਾ ਪੁਲਿੰਦਾ ਹਾਂ, ਮੈਨੂੰ ਦਬਾ ਕੇ ਨਾ ਰੱਖ, ਮੈਂ ਆਜ਼ਾਦ ਪਰਿੰਦਾ ਹਾਂ। ਮੈਨੂੰ ਦਬਾ ਕੇ ਨਾ ਰੱਖ, ਮੈਂ ਆਜ਼ਾਦ ਪਰਿੰਦਾ ਹਾਂ।
ਧੰਨਵਾਦ ਦੋਸਤੋ, ਜੇ ਤੁਹਾਨੂੰ ਕਵਿਤਾ ਚੰਗੀ ਲੱਗੀ ਤਾਂ ਅੱਗੇ ਜ਼ਰੂਰ ਸ਼ੇਅਰ ਕਰਿਓ।